ਸੰਪਰਕ ਮੀਟਿੰਗ ਕੀਤੀ ਗਈ ਹੈ ਸਾਡੇ ਵੱਲੋਂ। ਜੋ ਸੰਪਰਕ ਮੁਹਿੰਮ ਹੈ ਜੀ, ਇਹ ਪੰਜਾਬ police ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਪਬਲਿਕ ਮੀਟਿੰਗ ਕੀਤੀ ਜਾਂਦੀ ਹੈ। ਕੁਝ ਮੀਟਿੰਗਸ ਐਸਐਸਪੀ ਲੈਵਲ ਤੇ ਕੀਤੀ ਜਾਂਦੀਆਂ ਨੇ, ਕੁਝ ਮੀਟਿੰਗਸ ਡੀਐਸਪੀ ਲੈਵਲ ਤੇ, ਐਸਪੀ ਲੈਵਲ ਤੇ, ਐਸਐਚਓ ਲੈਵਲ ਤੇ ਤੇ ਜ਼ੈਡ ਲੈਵਲ ਤੇ ਵੀ ਕੀਤੀਆਂ ਜਾਂਦੀਆਂ ਨੇ। ਸੰਪਰਕ ਮੁਹਿੰਮ ਦਾ ਜੋ ਮੁੱਖ ਮੰਤਵ ਇਹ ਹੈ ਕਿ ਜੋ ਪੰਜਾਬ ਨਸ਼ਿਆਂ ਦੇ ਖਿਲਾਫ ਇੱਕ ਜੰਗ ਲੜ ਰਿਹਾ ਹੈ, ਉਹਦੇ ਵਿੱਚ ਪਹਿਲੀ ਗੱਲ ਤਾਂ ਪੰਜਾਬ police ਨੂੰ ਜਿਹੜਾ ਪਬਲਿਕ ਦਾ ਕੌਨਫੀਡੈਂਸ ਮਿਲੇ, ਤਾਂ ਜੋ ਪਬਲਿਕ ਸਾਡੇ ਨਾਲ ਖੁੱਲ੍ਹ ਕੇ ਕੋਈ ਗੱਲ, ਕੋਈ ਪ੍ਰੋਬਲਮ ਜਿਹੜੀ ਡਿਸਕਸ ਕਰਨ ਵਾਲੀ ਹੁੰਦੀ ਹੈ, police ਤੇ ਪਬਲਿਕ ਦਾ ਰਾਬਤਾ ਬਿਹਤਰ ਹੋਵੇ, ਸਾਡੀ ਇਨਫੋਰਮੇਸ਼ਨ ਬਿਹਤਰ ਹੋਵੇ। ਤੇ ਇੱਕ ਤਰੀਕੇ ਦਾ ਪਬਲਿਕ ਆਊਟਰੀਚ ਹੈ, ਜਿਹਦੇ 'ਚ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਵੀ ਕੋਈ ਨਸ਼ਿਆਂ ਤੋਂ ਇਲਾਵਾ ਵੀ ਜੇ ਕੋਈ ਪਬਲਿਕ ਨੂੰ ਕੋਈ ਪ੍ਰੋਬਲਮ ਹੈਗੀ ਹੈ, ਤਾਂ ਉਹਦਾ ਇੱਕ ਖੁੱਲ੍ਹ ਕੇ ਸੰਵਾਦ ਜਿਹੜਾ ਹੈਗਾ ਇੱਕ ਪਬਲਿਕ ਪਲੇਟਫਾਰਮ ਤੇ ਹੋਵੇ। ਇਸ ਮੁਹਿੰਮ ਦਾ ਸਾਨੂੰ ਬਹੁਤ ਚੰਗਾ ਫੀਡਬੈਕ ਆ ਰਿਹਾ ਤੇ ਸਾਰੇ ਲੋਕ ਪਹੁੰਚਦੇ ਨੇ, ਤੇ ਕਿਉਂਕਿ ਵੱਖ-ਵੱਖ ਤਰੀਕੇ ਦੇ ਜਿਹੜੇ ਮੋਤਬਰ ਜਿਹੜੇ ਮੌਜ਼ੂਜ਼ ਸ਼ਖਸੀਅਤਾਂ ਹੁੰਦੀਆਂ ਨੇ ਇਲਾਕੇ ਦੀਆਂ, ਉਹ ਸਾਰੀਆਂ ਪਹੁੰਚਦੀਆਂ ਨੇ ਤੇ ਜੋ ਇਲਾਕੇ ਦੇ ਮੁੱਖ ਮੁੱਦੇ ਹੁੰਦੇ ਨੇ ਉਹ ਡਿਸਕਸ ਕੀਤੇ ਜਾਂਦੇ ਨੇ।
ਮੈਮ, ਕਿੰਨੇ ਕੁ ਨੌਜਵਾਨ ਹੈਗੇ ਮੁੱਖ ਧਾਰਾ ਚ ਆ ਚੁੱਕੇ ਨਸ਼ਾ ਛੱਡ?
ਜੀ, ਇਹਦੇ ਵਿੱਚ ਅਸੀਂ ਹੁਣੇ ਮੈਂ ਤੁਹਾਡੇ ਨਾਲ ਡਿਸਕਸ ਕੀਤੀ ਸੀ ਕਿ ਜਿਹੜਾ ਕਿ ਚੁਰਾਸੀ ਏ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਸਮਾਲ ਕੁਆਂਟੀਟੀ ਦੇ ਜਿੰਨੇ ਵੀ ਪਰਚੇ ਹੈਗੇ ਨੇ ਉਹ ਕੱਢੇ ਸੀਗੇ ਜ਼ਿਲ੍ਹੇ 'ਚ। ਜਿਹੜੇ ਵੀ ਅਕਿਊਜ਼ਡ ਇਹਨਾਂ ਨੇ ਇਹਨਾਂ ਨੇ ਆਪਣੀ ਵਿਲਿੰਗਨੈਸ ਦਿਖਾਈ ਹੈ ਡੀ ਐਡਿਕਸ਼ਨ ਦੇ ਲਈ, ਉਹਨਾਂ ਦਾ ਅਸੀਂ ਮਾਨਯੋਗ ਕੋਰਟ ਵੱਲੋਂ ਆਰਡਰਸ ਲਿੱਤੇ ਨੇ। ਇਹ ਜੇ ਫਿਲਹਾਲ ਸਾਡੇ ਕੋਲ ਸੱਤ ਆਰਡਰਸ ਆ ਚੁੱਕੇ ਨੇ ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਆਰਡਰਸ ਅਸੀਂ ਇਹ ਜਿਹੇ ਲੈ ਕੇ ਆ ਸਕਦੇ।
ਜਿਹੜਾ ਲੋਕਾਂ ਦੇ ਮਨ ਦੇ ਵਿੱਚ ਡਰ ਹੈ ਕਿ ਨਸ਼ੇ ਦੀ ਅਗਰ ਸੂਚਨਾ ਦਵਾਂਗੇ ਤਾਂ ਨਸ਼ੇੜੀ ਸਾਡੇ ਨਾਲ ਨਾ ਕੋਈ ਜਾਂ ਸਾਡਾ ਰਿਸ਼ਤਾ ਨਾ ਖਰਾਬ ਹੋ ਜਾਵੇ, ਉਸ ਲਈ ਕੀ ਮੁਹਿੰਮ ਹੈ?
ਪਹਿਲੀ ਗੱਲ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਆਸ਼ਵਾਸਨ ਦੇਣਾ ਚਾਹੁੰਦੀ ਹਾਂ ਕਿ ਜੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਉਹ ਗੁਪਤ ਰੱਖੀ ਜਾਏਗੀ। ਦੂਜੀ ਗੱਲ, punjab sarkar ਵੱਲੋਂ ਜਿਹੜੀ ਐਂਟੀ ਡਰੱਗ ਟਿਪ ਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ, ਇਹ ਤੁਸੀਂ ਸਾਰੇ ਗੂਗਲ ਕਰ ਸਕਦੇ ਹੋ, ਇਹਦਾ ਨੰਬਰ ਅਵੇਲੇਬਲ ਹੈਗਾ। ਉਹਦੇ ਤੇ ਜਿਹੜਾ ਤੁਹਾਡੀ ਆਇਡੈਂਟੀਟੀ ਹੈ ਉਹ ਗੁਪਤ ਰਹਿੰਦੀ ਹੈ ਤੇ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਪਹੁੰਚਦੀ ਹੈ। ਤੇ ਇਸ ਤਰੀਕੇ ਦੇ ਨਾਲ ਜੇ ਕੋਈ ਤੁਸੀਂ ਉਸ ਤਰੀਕੇ ਨਾਲ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦੇ ਹੋ, ਉਹ ਵੀ ਲੋਕਾਂ ਕੋਲ ਇੱਕ ਫੈਸਿਲਿਟੀ ਹੈਗੀ ਹੈ, ਤੇ ਸਾਡੇ ਨਾਲ ਸਿੱਧੇ ਤੌਰ ਤੇ, ਨਿੱਜੀ ਤੌਰ ਤੇ ਵੀ ਜੋ ਗੱਲ ਕਰਦੇ ਨੇ, ਉਹ ਵੀ ਇੱਕ ਫੈਸਿਲਿਟੀ ਲੋਕਾਂ ਕੋਲ।
ਠੀਕ ਹੈ ਜੀ, thank you ਜੀ।
ਸੰਪਰਕ ਮੀਟਿੰਗ ਕੀਤੀ ਗਈ ਹੈ ਸਾਡੇ ਵੱਲੋਂ। ਜੋ ਸੰਪਰਕ ਮੁਹਿੰਮ ਹੈ ਜੀ, ਇਹ ਪੰਜਾਬ police ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਪਬਲਿਕ ਮੀਟਿੰਗ ਕੀਤੀ ਜਾਂਦੀ ਹੈ। ਕੁਝ ਮੀਟਿੰਗਸ ਐਸਐਸਪੀ ਲੈਵਲ ਤੇ ਕੀਤੀ ਜਾਂਦੀਆਂ ਨੇ, ਕੁਝ ਮੀਟਿੰਗਸ ਡੀਐਸਪੀ ਲੈਵਲ ਤੇ, ਐਸਪੀ ਲੈਵਲ ਤੇ, ਐਸਐਚਓ ਲੈਵਲ ਤੇ ਤੇ ਜ਼ੈਡ ਲੈਵਲ ਤੇ ਵੀ ਕੀਤੀਆਂ ਜਾਂਦੀਆਂ ਨੇ। ਸੰਪਰਕ ਮੁਹਿੰਮ ਦਾ ਜੋ ਮੁੱਖ ਮੰਤਵ ਇਹ ਹੈ ਕਿ ਜੋ ਪੰਜਾਬ ਨਸ਼ਿਆਂ ਦੇ ਖਿਲਾਫ ਇੱਕ ਜੰਗ ਲੜ ਰਿਹਾ ਹੈ, ਉਹਦੇ ਵਿੱਚ ਪਹਿਲੀ ਗੱਲ ਤਾਂ ਪੰਜਾਬ police ਨੂੰ ਜਿਹੜਾ ਪਬਲਿਕ ਦਾ ਕੌਨਫੀਡੈਂਸ ਮਿਲੇ, ਤਾਂ ਜੋ ਪਬਲਿਕ ਸਾਡੇ ਨਾਲ ਖੁੱਲ੍ਹ ਕੇ ਕੋਈ ਗੱਲ, ਕੋਈ ਪ੍ਰੋਬਲਮ ਜਿਹੜੀ ਡਿਸਕਸ ਕਰਨ ਵਾਲੀ ਹੁੰਦੀ ਹੈ, police ਤੇ ਪਬਲਿਕ ਦਾ ਰਾਬਤਾ ਬਿਹਤਰ ਹੋਵੇ, ਸਾਡੀ ਇਨਫੋਰਮੇਸ਼ਨ ਬਿਹਤਰ ਹੋਵੇ। ਤੇ ਇੱਕ ਤਰੀਕੇ ਦਾ ਪਬਲਿਕ ਆਊਟਰੀਚ ਹੈ, ਜਿਹਦੇ 'ਚ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਵੀ ਕੋਈ ਨਸ਼ਿਆਂ ਤੋਂ ਇਲਾਵਾ ਵੀ ਜੇ ਕੋਈ ਪਬਲਿਕ ਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਉਹਦਾ ਇੱਕ ਖੁੱਲ੍ਹ ਕੇ ਸੰਵਾਦ ਜਿਹੜਾ ਹੈਗਾ ਇੱਕ ਪਬਲਿਕ ਪਲੇਟਫਾਰਮ ਤੇ ਹੋਵੇ। ਇਸ ਮੁਹਿੰਮ ਦਾ ਸਾਨੂੰ ਬਹੁਤ ਚੰਗਾ ਫੀਡਬੈਕ ਆ ਰਿਹਾ ਤੇ ਸਾਰੇ ਲੋਕ ਪਹੁੰਚਦੇ ਨੇ, ਤੇ ਕਿਉਂਕਿ ਵੱਖ-ਵੱਖ ਤਰੀਕੇ ਦੇ ਜਿਹੜੇ ਮੋਤਬਰ ਜਿਹੜੇ ਮੌਜੂਦ ਸ਼ਖਸੀਅਤਾਂ ਹੁੰਦੀਆਂ ਨੇ ਇਲਾਕੇ ਦੀਆਂ, ਉਹ ਸਾਰੀਆਂ ਪਹੁੰਚਦੀਆਂ ਨੇ ਤੇ ਜੋ ਇਲਾਕੇ ਦੇ ਮੁੱਖ ਮੁੱਦੇ ਹੁੰਦੇ ਨੇ ਉਹ ਡਿਸਕਸ ਕੀਤੇ ਜਾਂਦੇ ਨੇ।
ਮੈਮ, ਕਿੰਨੇ ਕੁ ਨੌਜਵਾਨ ਹੈਗੇ ਮੁੱਖ ਧਾਰਾ ਚ ਆ ਚੁੱਕੇ ਨਸ਼ਾ ਛੱਡ?
ਜੀ, ਇਹਦੇ ਵਿੱਚ ਅਸੀਂ ਹੁਣੇ ਮੈਂ ਤੁਹਾਡੇ ਨਾਲ ਡਿਸਕਸ ਕੀਤੀ ਸੀ ਕਿ ਜਿਹੜਾ ਕਿ ਚੁਰਾਸੀ ਏ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਸਮਾਲ ਕੁਆਂਟੀਟੀ ਦੇ ਜਿੰਨੇ ਵੀ ਪਰਚੇ ਹੈਗੇ ਨੇ ਉਹ ਕੱਢੇ ਸੀਗੇ ਜ਼ਿਲ੍ਹੇ 'ਚ। ਜਿਹੜੇ ਵੀ ਅਕਿਊਜ਼ਡ ਇਹਨਾਂ ਨੇ ਇਹਨਾਂ ਨੇ ਆਪਣੀ ਵਿਲਿੰਗਨੈਸ ਦਿਖਾਈ ਹੈ ਡੀ ਐਡਿਕਸ਼ਨ ਦੇ ਲਈ, ਉਹਨਾਂ ਦਾ ਅਸੀਂ ਮਾਨਯੋਗ ਕੋਰਟ ਵੱਲੋਂ ਆਰਡਰਸ ਲਿੱਤੇ ਨੇ। ਇਹ ਜੇ ਫਿਲਹਾਲ ਸਾਡੇ ਕੋਲ ਸੱਤ ਆਰਡਰਸ ਆ ਚੁੱਕੇ ਨੇ ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਆਰਡਰਸ ਅਸੀਂ ਇਹ ਜਿਹੇ ਲੈ ਕੇ ਆ ਸਕਦੇ।
ਜਿਹੜਾ ਲੋਕਾਂ ਦੇ ਮਨ ਦੇ ਵਿੱਚ ਡਰ ਹੈ ਕਿ ਨਸ਼ੇ ਦੀ ਅਗਰ ਸੂਚਨਾ ਦਵਾਂਗੇ ਤਾਂ ਨਸ਼ੇੜੀ ਸਾਡੇ ਨਾਲ ਨਾ ਕੋਈ ਜਾਂ ਸਾਡਾ ਰਿਸ਼ਤਾ ਨਾ ਖਰਾਬ ਹੋ ਜਾਵੇ, ਉਸ ਲਈ ਕੀ ਮੁਹਿੰਮ ਹੈ?
ਪਹਿਲੀ ਗੱਲ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਆਸ਼ਵਾਸਨ ਦੇਣਾ ਚਾਹੁੰਦੀ ਹਾਂ ਕਿ ਜੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਉਹ ਗੁਪਤ ਰੱਖੀ ਜਾਏਗੀ। ਦੂਜੀ ਗੱਲ, punjab sarkar ਵੱਲੋਂ ਜਿਹੜੀ ਐਂਟੀ ਡਰੱਗ ਟਿਪ ਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ, ਇਹ ਤੁਸੀਂ ਸਾਰੇ ਗੂਗਲ ਕਰ ਸਕਦੇ ਹੋ, ਇਹਦਾ ਨੰਬਰ ਅਵੇਲੇਬਲ ਹੈਗਾ। ਉਹਦੇ ਤੇ ਜਿਹੜਾ ਤੁਹਾਡੀ ਆਇਡੈਂਟੀਟੀ ਹੈ ਉਹ ਗੁਪਤ ਰਹਿੰਦੀ ਹੈ ਤੇ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਪਹੁੰਚਦੀ ਹੈ। ਤੇ ਇਸ ਤਰੀਕੇ ਦੇ ਨਾਲ ਜੇ ਕੋਈ ਤੁਸੀਂ ਉਸ ਤਰੀਕੇ ਨਾਲ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦੇ ਹੋ, ਉਹ ਵੀ ਲੋਕਾਂ ਕੋਲ ਇੱਕ ਫੈਸਿਲਿਟੀ ਹੈਗੀ ਹੈ, ਤੇ ਸਾਡੇ ਨਾਲ ਸਿੱਧੇ ਤੌਰ ਤੇ ਨਿੱਜੀ ਤੌਰ ਤੇ ਵੀ ਜੋ ਗੱਲ ਕਰਦੇ ਨੇ ਉਹ ਵੀ ਇੱਕ ਫੈਸਿਲਿਟੀ ਲੋਕਾਂ ਕੋਲ।
ਠੀਕ ਹੈ ਜੀ, thank you ਜੀ।